ਬਈ ਸੜਕ ਤੋਂ ਕਿੰਨੀ ਕੁ ਉੱਚੀ ਹੈ ਕੋਠੀ ਆਪਣੀ?
ਸੱਤ ਫੁੱਟ।
ਸੱਤ ਫੁੱਟ। ਤੇ ਸਰੀਆ ਸੁਰੀਆ ਕਾਹਦਾ ਪਾਇਆ ਬਈ?
ਉਹਦਾ ਵੀ ਕਾਮਧੇਨੂ ਦਾ।
ਕਾਮਧੇਨੂ ਦਾ। ਤੇ ਸੀਮੈਂਟ?
ਤੇ Cement UltraTech.
UltraTech. ਤੇ ਸਾਰੀ ਕਿੰਨੀ ਕਿੱਟ ਲੱਗ ਗਈ ਬਈ ਆਈਡੀਆ?
ਪਚਵੰਜਾ ਕੁ ਹਜ਼ਾਰ ਤਾਂ ਵੀ ਨਵੀਂ ਆਈ ਆ।
ਅੱਛਾ, ਨਵੀਂ ਆਈ ਸੀ ਪਚਵੰਜਾ ਕੁ ਹਜ਼ਾਰ।
ਹਾਂ, ਚਾਲੀ ਕੁ ਘਰੇ ਹੋਊਗੀ।
ਠੀਕ ਹੈ ਜੀ। ਚਾਲੀ ਕੁ ਘਰੇ ਹੋਊਗੀ, ਠੀਕ ਹੈ ਜੀ। ਬਾਈ ਕੀ ਰੇਟ ਆਈ ਟਾਇਲ ਇਹ?
ਇਹ ਵੀ ਪੰਜਾਹ ਰੁਪਏ ਫੁੱਟ।
ਪੰਜਾਹ ਰੁਪਏ ਫੁੱਟ ਆਈ ਸੀਗੀ। ਤੇ ਇਹਨੂੰ ਆਪਾਂ ਜੇ ਕਾਰਨਰ ਤੇ ਕਰ ਦਿੰਦੇ, ਮੈਨੂੰ ਲੱਗਦਾ ਇਹ ਲੁੱਕ ਨਹੀਂ ਆਉਣੀ ਸੀਗੀ।
ਹਾਂ ਵੀ,
ਬਾਈ ਚੜਾਈ ਲੰਬਾਈ ਕਿੰਨੀ ਹੈ ਆਪਣੀ ਕੋਠੀ ਦੀ ਭਲਾ?
ਸੈਂਤੀ ਬਿਆਲੀ।
ਸੈਂਤੀ ਚੜਾਈ ਆ ਤੇ ਬਿਆਲੀ ਲੰਬਾਈ ਹੈਗੀ।
ਹਾਂ,
ਬਾਈ ਉਹ ਕਿਉਂ ਡਿੱਗ ਗਈ ਟਾਇਲ ਇੱਕ?
ਉਹ ਵੀ ਕੈਮੀਕਲ ਮਾੜਾ ਸੀ।
ਕੈਮੀਕਲ ਮਾੜਾ ਹੋਊਗਾ ਨਾ। ਪੱਚੀ ਸੌ ਸਕੁਅਰ ਫੁੱਟ ਬਣੀ ਹੋਈ ਹੈਗੀ। ਤੇ ਬਾਈ ਆਪਣੇ ਆਈਡੀਆ ਕਿੰਨਾ ਕੁ ਪੈਸੇ ਲੱਗੇ ਹੋਣਗੇ? ਆਈਡੀਆ ਜ਼ਰੂਰ ਦੇ ਦਿਓ ਸਾਨੂੰ ਯਾਨੀ।
ਆਈਡੀਆ ਵੀ ਤੇਈ ਕੁ ਲੱਖ ਰੁਪਇਆ ਲੱਗ ਗਿਆ।
ਤੇਈ ਕੁ ਲੱਖ ਰੁਪਇਆ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਪੱਚੀ ਛੱਬੀ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਹੈਗੀ ਤੇ ਬਹੁਤ ਵਧੀਆ ਪਲਾਨ ਹੈ ਇਸ ਕੋਠੀ ਦਾ ਅੰਦਰ ਤੋਂ ਤੇ ਬਾਹਰ ਦਾ। ਇੱਕ ਵਾਰ ਐਲੀਵੇਸ਼ਨ ਫਰੰਟ ਤੁਸੀਂ ਵੇਖ ਸਕਦੇ ਹੋਗੇ, ਬਹੁਤ ਵਧੀਆ ਬਣਿਆ ਹੋਇਆ। ਇਹ ਸੈਮੀ ਕਲਾਸਿਕ ਲੁੱਕ ਹੈ ਦੋਸਤੋ। ਜਿਹੜੇ ਭਰਾਵਾਂ ਨੂੰ ਘੱਟ ਏਰੀਏ ਦੇ ਵਿੱਚ ਕੋਠੀ ਬਣਾਉਣੀ ਪਸੰਦ ਹੈ ਤੇ ਇੱਕ ਛੋਟਾ ਪਰਿਵਾਰ ਹੈ, ਉਹਨਾਂ ਵਾਸਤੇ ਬਹੁਤ ਵਧੀਆ ਪਲਾਨ ਬਣਿਆ ਹੋਇਆ ਇਹ ਪੱਚੀ ਸੌ ਸਕੁਅਰ ਫੁੱਟ ਦਾ, ਜੋ ਕਿ ਆਪਾਂ ਤੁਹਾਨੂੰ ਅੰਦਰ ਦੀ ਸਾਰੀ ਵੀਡੀਓ ਦਿਖਾਵਾਂਗੇ। ਬਹੁਤ ਵਧੀਆ ਬਾਈ ਨੇ ਟਾਇਲ ਵਗੈਰਾ ਦਾ ਵਰਕ ਕੀਤਾ ਹੋਇਆ ਹੈ, ਬਹੁਤ ਵਧੀਆ ਕੰਮ ਕਰਾਇਆ ਤੇ ਉੱਪਰ ਦਾ ਜਿਹੜਾ ਏਰੀਆ ਬਣਿਆ ਹੋਇਆ ਬਹੁਤ ਹੀ ਜ਼ਿਆਦਾ ਹਵਾਦਾਰ ਹੈ। ਇੰਨਾ ਹਵਾਦਾਰ ਆਪਾਂ ਕਿਸੇ ਕੋਠੀ ਦੇ ਵਿੱਚ ਨਹੀਂ ਦੇਖਿਆ ਦੋਸਤੋ। ਉੱਪਰ ਕਿਸੇ ਵੀ ਗਰਮੀ ਦੇ ਵਿੱਚ ਵੀ ਕੂਲਰ ਜਾਂ ਪੱਖਾ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਕਿ ਆਪਾਂ ਤੁਹਾਨੂੰ ਤਾਂ ਉੱਪਰ ਚੱਲ ਕੇ ਵਿਖਾਵਾਂਗੇ। ਸੋ ਬਾਈ ਇਹ ਆਪਣੇ ਮਕਾਨ ਮਾਲਕ ਜੋ ਕਿ ਆਪਣੇ ਨਾਲ ਨੇਗੇ, ਇਹਨਾਂ ਨੂੰ ਵੀ ਬਾਈ ਨੂੰ ਪੁੱਛਾਂਗੇ ਜਿੰਨਾ ਕਿ ਵਿੱਚ ਜਿਹੜਾ ਰੂਮ ਬਣਿਆ ਹੋਇਆ ਜਿੱਦਾਂ। ਸੋ ਬਾਈ ਨਾਲ ਅੰਦਰ ਦਿਖਾਉਣੇ ਆਪਾਂ ਜਾ ਕੇ ਦੋਸਤੋ, ਆਜੋ ਚੱਲਦੇ ਹਾਂ। ਆਜੋ ਵੀਰੇ, ਆਪਾਂ ਅੰਦਰ ਦਿਖਾਉਣਾ ਕੋਠੀ। ਸੋ ਦੋਸਤੋ ਇਹ ਪੋਰਚ ਬਣਿਆ ਹੋਇਆ ਜੋ ਕਿ ਵੇਖ ਸਕਦੇ ਹੋ ਤੁਸੀਂ। ਸੋ ਬਾਈ ਨੇ ਇਹ ਗੱਡੀ ਵਾਸਤੇ ਬਣਾਇਆ ਸੀਗਾ, ਜੋ ਕਿ ਕਾਫੀ ਉੱਚਾ ਸੜਕ ਤੋਂ। ਬਾਈ ਸੜਕ ਤੋਂ ਕਿੰਨੀ ਕੁ ਉੱਚੀ ਹੈ ਕੋਠੀ ਆਪਣੀ?
ਸੱਤ ਫੁੱਟ।
ਸੱਤ ਫੁੱਟ ਹੈ। ਤੇ ਨਿਉਂ ਚ ਬਈ ਕਾਫੀ ਇੱਟ ਪੈ ਗਈ ਹੋਣਾ।
ਹਾਂ, ਕਾਫੀ।
ਤੇ ਪੁਰਾਣੀ ਸੀ ਇੱਟ ਜਾਂ ਨਵੀਂ ਪਾਈ ਸੀ ਸਾਰੀ?
ਪੁਰਾਣੀ ਸੀ ਵੀ ਨਾਚ ਤਾਂ।
ਅੱਛਾ, ਪੁਰਾਣੀ ਸੀਗੀ, ਠੀਕ ਹੈ ਜੀ।
ਹਾਂ।
ਤੇ ਪਹਿਲਾਂ ਮਤਲਬ ਊਂ ਸਾਰੀ ਇੱਕ ਨੰਬਰ ਹੀ ਪਾਈ ਆ ਬਾਈ?
ਹਾਂ ਬਈ, ਇੱਕ ਨੰਬਰ ਹੀ ਹੁੰਦਾ।
ਠੀਕ ਹੈ। ਤੇ ਸਰੀਆ ਸੁਰੀਆ ਕਾਹਦਾ ਪਾਇਆ ਬਾਈ?
ਉਹਦਾ ਵੀ ਕਾਮਧੇਨੂ ਦਾ।
ਕਾਮਧੇਨੂ ਦਾ। ਤੇ ਸੀਮੈਂਟ?
ਤੇ Cement UltraTech.
UltraTech, ਠੀਕ ਹੈ ਜੀ, ਠੀਕ ਆ। ਤੇ ਸਾਰੀ ਕਿੰਨੀ ਕਿੱਟ ਲੱਗ ਗਈ ਬਈ ਆਈਡੀਆ?
ਪਚਵੰਜਾ ਕੁ ਹਜ਼ਾਰ ਤਾਂ ਵੀ ਨਵੀਂ ਆਈ ਆ।
ਅੱਛਾ, ਨਵੀਂ ਆਈ ਸੀ ਪਚਵੰਜਾ ਕੁ ਹਜ਼ਾਰ।
ਹਾਂ, ਚਾਲੀ ਕੁ ਘਰੇ ਹੋਊਗੀ।
ਠੀਕ ਹੈ ਜੀ। ਚਾਲੀ ਕੁ ਘਰੇ ਹੋਊਗੀ, ਠੀਕ ਹੈ ਗੱਲ। ਤੇ ਦੋਸਤੋ ਆ ਦੇਖ ਸਕਦੇ ਹੋ ਤੁਸੀਂ ਟਾਈਲ ਦਾ, ਜੋ ਕਿ ਬਲੈਕ ਐਂਡ ਵਾਈਟ ਟਾਈਲ ਲੱਗੀ ਹੋਈ ਆ। ਸੋ ਉੱਪਰ ਪੀਓਪੀ ਦਾ ਕੰਮ ਰਹਿੰਦਾ ਤੇ ਪੇਂਟ ਦਾ ਕੰਮ ਰਹਿੰਦਾ, ਬਾਕੀ ਕੰਪਲੀਟ ਹੈ। ਤੇ ਜੋੜੀਆਂ ਵੀ ਰਹਿੰਦੀਆਂ ਨੇ ਆਰਜੀ ਇੱਕ ਤੋਂ ਲਾਈਆਂ ਹੋਈਆਂ ਵੀਰੇ ਨੇ। ਤੇ ਤਿੰਨ ਸਟੈਪ ਜੋ ਕਿ ਦੇਖ ਰਹੇ ਹੋ ਤੁਸੀਂ ਪੋਰਚ ਦੇ ਉੱਪਰੋਂ ਦਿੱਤੇ ਹੋਏ ਨੇਗੇ। ਕੋਠੀ ਜੋ ਕਿ ਪੋਰਚ ਵੀ ਕਾਫੀ ਉੱਚਾ ਰੱਖਿਆ ਹੋਇਆ ਬਾਈ ਨੇ, ਗੱਡੀ ਵੈਸਲ ਵਾਸਤੇ ਅਲੱਗ ਤੋਂ ਬਣਾ ਰੱਖਿਆ, ਗੱਡੀ ਵਗੈਰਾ ਉੱਧਰ ਖੜਾ ਜਾਂਦੇ ਆ ਬਾਈ। ਤੇ ਪੋਰਚ ਦੇ ਉਸ ਤੋਂ ਬਾਅਦ ਕੋਠੀ ਨੂੰ ਵੀ ਕਾਫੀ ਜ਼ਿਆਦਾ ਤਿੰਨ ਸਟੈਪ ਦਿੱਤੇ ਹੋਏ ਨੇ, ਜੋ ਕਿ ਰਸਤੇ ਨਾਲੋਂ ਰਾਹ ਨਾਲੋਂ ਸੱਤ ਅੱਠ ਫੁੱਟ ਉੱਚੀ ਕੋਠੀ ਚੱਕੀ ਹੋਈ ਹੈਗੀ। ਤੇ ਇੱਧਰ ਡਰਾਇੰਗ ਰੂਮ ਆ ਜਾਂਦਾ ਹੈ ਨਾ ਵੀਰੇ, ਡਰਾਇੰਗ ਰੂਮ ਹੈ।
ਹਾਂ, ਟਰੈਕ।
ਸੋ ਓਪਨ ਗੇਟ ਰੱਖਿਆ ਹੋਇਆ ਜੋ ਕਿ ਖੁੱਲਾ। ਤੇ ਇੱਧਰ ਪਰਦੇ ਵਗੈਰਾ। ਸੋ ਬਾਈ ਦਾ ਇੰਟੀਰੀਅਰ ਦਾ ਕੰਮ ਰਹਿੰਦਾ ਦੋਸਤੋ, ਜੋ ਕਿ ਲੱਕੜ ਦਾ ਕੰਮ, ਬਾਕੀ ਟਾਇਲ ਵਗੈਰਾ ਫਿਨਿਸ਼ ਆ। ਬਾਈ, ਇਹ ਟਾਇਲ ਕਿੱਥੋਂ ਲਿਆਂਦੀ ਹੋਈ ਆਪਾਂ?
ਇਹ ਵੀ ਜੈਂਟ ਵਾਲਾ।
ਜੈਨ ਵਾਲਾਂ ਦੀ।
ਹਾਂ।
ਠੀਕ ਹੈ ਜੀ, ਮਾਨਸਾ ਤੋਂ ਬਾਈ?
ਹਾਂ, ਮਾਨਸਾ।
ਠੀਕ ਹੈ ਜੀ। ਬਾਈ, ਕੀ ਰੇਟ ਆਈ ਟਾਇਲ ਇਹ?
ਇਹ ਵੀ ਪੰਜਾਹ ਰੁਪਏ ਫੁੱਟ।
ਪੰਜਾਹ ਰੁਪਏ ਫੁੱਟ ਆਈ ਸੀਗੀ। ਤੇ ਲਵਾਈ ਭਈਆਂ ਤੁਸੀਂ ਬਾਈ?
ਨਾ ਵੀ, ਪਿੰਡੋਂ ਹੀ ਲਾਈ ਸੀ ਮਿਸਤਰੀ ਨੇ।
ਪਿੰਡ ਦੇ ਮਿਸਤਰੀ ਨੇ।
ਹਾਂ।
ਠੀਕ ਹੈ ਜੀ। ਬਾਈ, ਵਧੀਆ ਲਾਈ ਹੋਈ ਆ ਨਾ ਪੂਰੀ ਜਮਾ, ਐਂ ਤਾਂ ਨਹੀਂ ਹੈਗਾ ਮਤਲਬ ਜਿਵੇਂ ਕਹਿ ਦਿੰਦੇ ਆ ਵੀ ਭਈ ਵਧੀਆ ਲਾਉਂਦੇ ਆ, ਇਹ ਤਾਂ ਇੱਦਾਂ ਦਾ ਕੋਈ ਚੱਕਰ ਨਹੀਂ ਹੈ ਨਾ।
ਹਾਂ ਵੀ, ਵਧੀਆ। ਨਾ।
ਤੇ ਉਹ ਉਹਦੇ ਵਿੱਚ ਪੌੜੀਆਂ ਦੇ ਵਿੱਚ ਗ੍ਰੇਨਾਈਟ ਲਾਇਆ ਹੋਇਆ ਨਾ ਬਾਈ, ਇਹ ਵੀ ਉੱਥੋਂ ਲਿਆਂਦਾ ਸੀ?
ਹਾਂ ਵੀ, ਉਹ ਨਾ, ਇਹ ਬਲੱਡ ਦਾ ਵੀ।
ਇਹ ਬੁਢਲਾਡੇ ਤੋਂ ਲਏ ਸੀਗੇ। ਠੀਕ ਹੈ ਜੀ। ਸੋ ਦੋਸਤੋ, ਜੋ ਕਿ ਡਰਾਇੰਗ ਰੂਮ ਦੇ ਨਾਲ ਦੇਖ ਲਓ ਤੁਸੀਂ ਇੱਕ ਬੈੱਡਰੂਮ ਬਣਿਆ ਹੋਇਆ ਬੈਕ ਸਾਈਡ ਤੇ, ਆ ਵੇਖ ਸਕਦੇ ਹੋ ਤੁਸੀਂ। ਬਾਈ, ਆ ਕਿੰਨਾ ਕੁ ਸਾਈਜ਼ ਹੋਊਗਾ? ਬਾਰਾਂ ਬਾਰਾਂ ਦਾ ਹੋਊਗਾ?
ਨਾ, ਬਾਰਾਂ ਬਾਰਾਂ ਦਾ ਨਹੀਂ ਹੈਗਾ ਬਈ, ਦਸ ਦਸ ਦਾ ਹੀ ਹੈ।
ਛੋਟਾ ਨਾ ਥੋੜਾ ਜਿਹਾ, ਦਸ ਦਸ ਦਾ ਹੀ ਹੈ। ਠੀਕ ਹੈ ਜੀ। ਤੇ ਵੈਸੇ ਏਸੀ ਵਾਸਤੇ ਵਧੀਆ ਕਵਰ ਕਰਦਾ ਹੈ ਨਾ। ਵਧੀਆ ਯਾਰ, ਬਾਹਲੇ ਵੱਡੇ ਰੂਮ ਦਾ ਵੀ ਬਈ ਕੋਈ ਫਾਇਦਾ ਨਹੀਂ, ਆਪਾਂ ਕਿਹੜਾ ਨਾਲ ਸੋਫੇ ਲਗਾਉਣੇ ਹੁੰਦੇ ਆ ਨਾ, ਇਕੱਲੇ ਬੈੱਡ ਦੀ ਜਗ੍ਹਾ ਵਧੀਆ ਹੈਗੀ।
ਹਾਂ।
ਸੋ ਇਹ ਦੋਸਤੋ ਕਪਬੋਰਡ ਦੀ ਜਗ੍ਹਾ ਬਣੀ ਹੋਈ ਆ, ਜੋ ਕਿ ਆਪਾਂ ਇੱਥੇ ਕਪਬੋਰਡ ਬਣਾ ਸਕਦੇ ਹਾਂਗੇ। ਬਾਹਰਲਾ ਜੋ ਕਿ ਆਪਣਾ ਦਰਵਾਜ਼ਾ ਫਿਕਸ ਹੋ ਜਾਣਾ, ਅੰਦਰ ਜੋ ਕਿ ਅਲਮਾਰੀ ਵਗੈਰਾ ਬਣ ਜਾਣੀ ਹੈਗੀ। ਸੋ ਬਾਕੀ ਆਜੋ ਤੁਹਾਨੂੰ ਦਿਖਾਉਣੇ ਆ ਦੋਸਤੋ, ਜੋ ਕਿ ਕਾਫੀ ਜ਼ਿਆਦਾ ਡਿਊਪਲੈਕਸ ਰੱਖੀ ਹੋਈ ਆ ਕੋਠੀ। ਵੇਖ ਰਹੇ ਹੋ ਤੁਸੀਂ, ਕਾਫੀ ਚਾਨਣ ਪੈਂਦਾ ਕੋਠੀ ਦੇ ਵਿੱਚ, ਬਿਲਕੁਲ ਵੀ ਹਨੇਰਾ ਨਹੀਂ ਹੈਗਾ। ਕਾਫੀ ਧਿਆਨ ਰੱਖਿਆ ਗਿਆ ਜੋ ਕਿ ਚਾਨਣ ਵਗੈਰਾ ਦਾ। ਉਧਰ ਵੇਖ ਸਕਦੇ ਹੋ ਬਾਈ ਨੇ ਕਵਰ ਪਲਾਈ ਲਗਾ ਰੱਖੀ ਹੈ ਜੋ ਕਿ, ਤੇ ਉਸ ਦੇ ਵਿੱਚ ਵੀ ਸ਼ੀਸ਼ਾ ਫਿਕਸ ਹੋਣਾ ਹੈਗਾ, ਜੋ ਕਿ ਵਿੰਡੋ ਵਗੈਰਾ ਤੇ ਉਸ ਤੋਂ ਜ਼ਿਆਦਾ ਜ਼ਿਆਦਾ ਚਾਨਣ ਆਉਣਾ। ਸੋ ਬਾਈ, ਇੱਧਰ ਕਿਚਨ ਦਿਖਾ ਦਿਓ ਅੱਗੇ। ਬਾਈ, ਲਾਈਟ ਫਿਟਿੰਗ ਹੈਗੀ ਆ, ਬੱਲਬ ਹੈਗਾ ਇੱਧਰ ਲਗਾ ਦਿੰਦੇ ਮਾੜਾ ਜਿਹਾ।
ਹਾਂ, ਹੈਗੀ ਆ ਬਈ।
ਸੋ ਦੋਸਤੋ, ਜੋ ਕਿ ਕਪਬੋਰਡ ਵਗੈਰਾ ਰਹਿੰਦੇ ਆ, ਜੋ ਕਿ ਇੱਥੇ ਬਾਕਸ ਵਗੈਰਾ ਬਣਾਉਣ ਵਾਲੇ ਤੇ ਨੀਚੇ ਬਾਕਸ ਵਗੈਰਾ ਭਰਨ ਵਾਲੇ, ਇੰਟੀਰੀਅਰ ਦਾ ਕੰਮ ਸਾਰਾ ਰਹਿੰਦਾ। ਸੋ ਇਹ ਵੇਖ ਸਕਦੇ ਹੋ ਤੁਸੀਂ ਗ੍ਰੇਨਾਈਟ, ਬਹੁਤ ਸੋਹਣੀ ਕੁਆਲਿਟੀ ਦਾ ਗ੍ਰੇਨਾਈਟ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ ਦੋਸਤੋ। ਕਾਫੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਬਾਈ ਨੇ ਕੰਮ ਕਰਾਇਆ ਜੋ ਕਿ ਟਾਈਲ ਵਗੈਰਾ ਦਾ। ਤੇ ਬਾਈ ਕਿੰਨਾ ਇਹ ਪੰਦਰਾਂ ਸੌ ਸਕੁਅਰ ਫੁੱਟ ਆਣਾ ਆਪਣਾ ਨੀਚੇ, ਤੇ ਲੋਬੀ ਕਾਫੀ ਖੁੱਲੀ ਬਣੀ ਹੋਈ ਹੈਗੀ।
ਹਾਂ ਬਈ, ਪੰਦਰਾਂ ਸੌ।
ਤੇ ਇੱਧਰ ਬਾਈ ਇਹ ਵੀ ਬੈੱਡਰੂਮ ਆ ਗਿਆ।
ਹਾਂ, ਇਹ ਬੈਡਰੂਮ ਹੈ।
ਅੱਛਾ ਜੀ, ਇੱਕ ਬੈੱਡਰੂਮ ਇੱਧਰ ਆ ਗਿਆ ਨਾ। ਸੋ ਅੱਗੇ ਇਹਦੇ ਨਾਲ ਹੀ ਫਿਕਸ ਕਰਤਾ ਨਾ ਬਈ ਸਟੋਰ।
ਹਾਂ, ਸਟੋਰ ਫਿਕਸ ਕਰਤਾ।
ਠੀਕ ਹੈ ਜੀ, ਠੀਕ ਆ। ਇੱਥੇ ਆਪਾਂ ਮਤਲਬ ਬਾਰ ਵਗੈਰਾ ਵੀ ਲਗਾ ਸਕਦੇ ਹਾਂ ਤੇ ਪਰਦਾ ਵੀ ਪਾ ਸਕਦੇ ਹਾਂ ਨਾ।
ਹਾਂ ਬਈ। ਹਾਂ।
ਠੀਕ ਹੈ ਜੀ। ਇੱਧਰ ਦਿਖਾ ਦਿਓ ਬਈ, ਵਧੀਆ ਕਾਫੀ ਖੁੱਲਾ ਸਟੋਰ ਬਣਾਇਆ ਹੋਇਆ, ਜੋ ਕਿ ਇੱਕ ਸਲੈਬ ਵਗੈਰਾ ਪਾ ਕੇ ਵਧੀਆ ਸਮਾਨ ਟਿਕਿਆ ਹੋਇਆ ਕਾਫੀ। ਸੋ ਇਸ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਹੈਗਾ, ਵਾਸ਼ਰੂਮ ਤੇ ਡਰੈਸਿੰਗ ਰੂਮ ਆ ਵੇਖ ਸਕਦੇ ਹੋ।
ਹਾਂ।
ਬਾਈ, ਇਹ ਡਰੈਸਿੰਗ ਰੂਮ ਬਣਾਇਆ ਹੋਇਆ ਇੱਧਰ, ਇਹਦੇ ਵਿੱਚ ਸਲੈਬ ਵੀ ਪਾ ਰੱਖੀ ਹੈ ਤੁਸੀਂ ਹਨਾ?
ਹਾਂ, ਇਹ ਡਰੈਸਿੰਗ। ਹਾਂ ਬਈ, ਇਹ ਪਾਤੀ ਸੀ ਉਧਰ ਕੋਠੀ ਵੱਧਦੀ ਥੋੜੀ ਜਿਹੀ।
ਅੱਛਾ ਜੀ, ਕੋਠੀ ਜਗ੍ਹਾ ਵੱਧਦੀ ਸੀਗੀ।
ਹਾਂ।
ਠੀਕ ਆ, ਫਿਰ ਸਮਾਨ ਵੀ ਟਿਕ ਜਾਂਦਾ ਥੋੜਾ ਤੇ ਨਾਲੇ ਕਾਫੀ ਖੁੱਲਾ ਬਣਨਾ ਹੈ ਜੇਕਰ ਕੱਲ ਨੂੰ ਆਪਾਂ ਕੈਬਨ ਵਗੈਰਾ ਬਣਾਉਣੇ ਨੇ ਇਹਦੇ 'ਚ।
ਹਾਂ।
ਸੋ ਇੱਕ ਇਹਦਾ ਬਾਹਰ ਇੱਧਰ ਰੱਖ ਲਿਆ ਹਨਾ ਬਾਈ ਵਾਸ਼ਰੂਮ ਦਾ।
ਹਾਂ।
ਠੀਕ ਹੈ ਜੀ, ਓਕੇ। ਤੇ ਆਜੋ ਬਾਈ, ਉੱਪਰ ਦਿਖਾਉਣੇ ਆ ਹੁਣ ਆਪਾਂ। ਸੋ ਬਾਈ ਜਿਹੜੇ ਇਹ ਠੇਕੇਦਾਰ ਨੇ ਤਰਸੇਮ ਸਿੰਘ ਨੇ ਕੋਠੀ ਬਣਾਈ ਆ ਬਾਈ, ਕੀ ਪਿੰਡ ਆ ਉਹਦਾ ਬਾਈ ਦਾ ਨਾਮ?
ਉਹਦਾ ਬਈ ਆਦਪੁਰ।
ਤਰਸੇਮ ਹਨਾ।
ਤਰਸੇਮ, ਹਾਂ।
ਤੇ ਉਹਦਾ ਆਪਾਂ ਨੰਬਰ ਸਕਰੀਨ ਤੇ ਪਾਵਾਂਗੇ ਦੋਸਤੋ, ਜੇਕਰ ਕੋਈ ਰਾਏ ਲੈਣੀ ਹੋਵੇ ਜਾਂ ਕੋਠੀ ਵਗੈਰਾ ਦਾ ਕੰਮ ਕਰਵਾਉਣਾ ਹੋਵੇ ਬੁਢਲਾਡੇ ਤੋਂ ਪੱਚੀ ਤੀਹ ਕਿਲੋਮੀਟਰ ਦੇ ਵਿੱਚ ਵਿੱਚ, ਤਾਂ ਬਾਈ ਠੇਕੇ ਤੇ ਕੰਮ ਕਰਦੇ ਨੇ।
ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਸੋ ਇਹ ਲੋਬੀ ਦਾ ਏਰੀਆ ਆ ਗਿਆ ਦੋਸਤੋ ਕਾਫੀ, ਜੋ ਕਿ ਤੁਸੀਂ ਚਾਰੇ ਸਾਈਡਾਂ ਤੇ ਦੇਖ ਰਹੇ ਹੋਗੇ। ਬਹੁਤ ਖੁੱਲ੍ਹਾ ਏਰੀਆ ਬਣਿਆ ਹੋਇਆ ਹੈਗਾ, ਬਿਲਕੁਲ ਵੀ ਕੋਈ ਹਨੇਰ ਨਹੀਂ ਹੈਗਾ ਗਾ। ਕਿਸੇ ਵੀ ਰੂਮ ਦੇ ਵਿੱਚ ਬੈਠ ਸਕਦੇ ਹੋ, ਬਿਲਕੁਲ ਓਪਨ ਲੱਗਦਾ ਜਿਵੇਂ ਕਿ ਆਪਾਂ ਬਾਹਰ ਬੈਠੇ ਹੋਈਏ। ਬਹੁਤ ਜ਼ਿਆਦਾ ਹਵਾ ਕ੍ਰਾਸ ਹੁੰਦੀ ਹੈ। ਆ ਵੇਖ ਸਕਦੇ ਹੋ ਤੁਸੀਂ ਇੱਧਰਲਾ ਬੈੱਡਰੂਮ, ਇਹ ਵੀ ਬਈ ਦਸ ਬਾਏ ਦਸ ਦੀ ਹੋਊਗਾ ਨਾ?
ਹਾਂ ਬਈ, ਦਸ ਬਾਏ ਦਸ ਦੀ।
ਠੀਕ ਹੈ ਜੀ। ਤੇ ਸਾਹਮਣੇ ਜੋ ਕਿ ਤੁਸੀਂ ਵੇਖ ਰਹੇ ਹੋ ਬਾਈ, ਇੱਥੇ ਸੀਸਾ ਫਿਕਸ ਹੋਣਾ, ਸੀਸਾ ਲੱਗਣਾ ਹੈ ਨਾ ਉੱਥੇ, ਤੇ ਉਹ ਜੋੜੀਆਂ ਵਾਲਿਆਂ ਤੇ ਲੱਗਣਗੇ ਹਨਾ, ਉਹੀ ਲਾਉਣਗੇ।
ਹਾਂ ਬਈ, ਸ਼ੀਸ਼ਾ। ਹਾਂ ਬਈ, ਜੋੜੀ।
ਹਾਂ, ਸੋ ਦੋਸਤੋ ਇੱਥੇ ਸੀਸੇ ਦੀ ਜੋ ਕਿ ਗ੍ਰਿਲ ਲੱਗ ਜਾਣੀ ਹੈਗੀ, ਵੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਸੋਹਣੀ ਲੁੱਕ ਆਉਣੀ ਹੈ ਕੋਠੀ ਨੂੰ। ਤੇ ਇਹ ਬਿਲਕੁਲ ਇਦਾਂ ਲੱਗ ਰਿਹਾ ਜਿਵੇਂ ਓਪਨ ਏਰੀਆ ਦੇ ਵਿੱਚ ਬੈਠੇ ਹੋਈਏ ਆਪਾਂ, ਬਿਲਕੁਲ ਵੀ ਘੁਟਨ ਮਹਿਸੂਸ ਨਹੀਂ ਹੁੰਦੀ, ਕਿਤੇ ਵੀ ਪੱਖੇ ਦੀ ਵੀ ਜ਼ਰੂਰਤ ਨਹੀਂ ਹੈਗੀ, ਇੰਨਾ ਜ਼ਿਆਦਾ ਖੁੱਲ੍ਹਾ ਏਰੀਆ ਬਣਿਆ ਹੋਇਆ। ਸੋ ਇਸ ਪੋਰਚ ਦੇ ਨਾਲ ਹੀ ਜੋ ਤੁਸੀਂ ਦੇਖ ਰਹੇ ਹੋ ਕਿ ਲੋਬੀ ਦੇ ਨਾਲ ਹੀ ਇੱਕ ਵਾਸ਼ਰੂਮ ਅਟੈਚ ਹੈ, ਜੋ ਕਿ ਆਪਾਂ ਕਾਮਨ ਤੌਰ ਤੇ ਯੂਜ਼ ਕਰ ਸਕਦੇ ਹਾਂਗੇ। ਬਈ ਇਹ ਦਿਖਾ ਦਿਓ। ਸੋ ਇਸ ਨੂੰ ਯੂਜ਼ ਨਹੀਂ ਕੀਤਾ ਜਾ ਰਿਹਾ ਹਜੇ, ਕੰਮ ਕਾਫੀ ਕੰਮ ਰਹਿੰਦਾ ਕੋਠੀ ਦਾ, ਪੈਂਡਿੰਗ ਹੈਗਾ। ਜੋ ਕਿ ਬਈ ਇੱਧਰ ਫਰੰਟ ਤੇ ਵੀ ਦਿਖਾ ਦਿਓ ਆਜੋ, ਜੋ ਕਿ ਬਾਲਕੋਨੀ ਦੇ ਵਿੱਚ ਆ ਚੁੱਕੇ ਹਾਂ ਦੋਸਤੋ। ਬਈ ਇਹ ਦੋ ਬਾਲਕੋਨੀ ਬਣਾਈ ਹੋਈ ਹੈਗੀ, ਉਧਰੋਂ ਵੀ ਦਿਖਾਇਓ ਬਈ ਕਿਵੇਂ ਆਈਡੀਆ ਇਹ।
ਹਾਂ ਵੀ, ਦੋ ਨੇ।
ਬਈ ਕਾਫੀ ਖੁੱਲ੍ਹਾ ਏਰੀਆ ਬਣਿਆ ਹੋਇਆ ਯਾਰ ਨਾ, ਇਦਾਂ ਅਸੀਂ ਨਹੀਂ ਦੇਖਿਆ ਕਦੇ ਵੀ। ਬਹੁਤ ਜ਼ਿਆਦਾ ਹਵਾਦਾਰ ਹੈ ਨਾ, ਬਹੁਤ ਜ਼ਿਆਦਾ ਵਧੀਆ। ਜਿਵੇਂ ਕਿ ਤੁਸੀਂ ਹੁਣ ਆ ਇਧਰੋਂ ਉਹ ਸੱਟ ਲਈ ਨਾ ਸਪੇਸ ਜਾਣ ਆਉਣ ਨੂੰ, ਇਹਨੂੰ ਆਪਾਂ ਜੇ ਕਾਰਨਰ ਤੇ ਕਰ ਦਿੰਦੇ ਮੈਨੂੰ ਲੱਗਦਾ ਇਹ ਲੁੱਕ ਨਹੀਂ ਆਉਣੀ ਸੀਗੀ, ਹੈਨਾ, ਫਰਕ ਪੈਂਦਾ ਇਹ ਚੀਜ਼ਾਂ ਨਾਲ ਵੀ।
ਹਾਂ ਬਈ।
ਸੋ ਦੋਸਤੋ ਬਹੁਤ ਵਧੀਆ ਪਲਾਨ ਹੈ ਇਸ ਕੋਠੀ ਦਾ, ਜੋ ਕਿ ਪੱਚੀ ਸੌ ਸਕੁਅਰ ਫੁੱਟ ਦਾ। ਜੇਕਰ ਤੁਸੀਂ ਵੀ ਇਦਾਂ ਦੇ ਪਲਾਨ, ਬਾਈ ਚੜਾਈ ਲੰਬਾਈ ਕਿੰਨੀ ਹੈ ਆਪਣੀ ਕੋਠੀ ਦੀ ਭਲਾ?
ਸੈਂਤੀ ਬਿਆਲੀ ਆ।
ਸੈਂਤੀ ਚੜਾਈ ਆ ਤੇ ਬਿਆਲੀ ਲੰਬਾਈ ਹੈਗੀ।
ਹਾਂ।
ਠੀਕ ਹੈ ਜੀ, ਠੀਕ ਆ। ਤੇ ਬਾਈ ਇਹ ਟਾਇਲ ਵਰਕ ਕੀਤਾ ਹੋਇਆ ਨਾ, ਇਹ ਕਿਹੜੇ ਮਿਸਤਰੀ ਨੇ ਲਗਾਏ ਆ ਬਈ? ਇਹ ਵੀ ਉਹ ਪੱਥਰ ਵਾਲੇ ਨੇ ਆਪਣੇ ਨੇ?
ਹਾਂ ਬਈ, ਪੱਥਰ ਵਾਲੀ ਲਾਈ ਹੈ ਜੀ।
ਠੀਕ ਹੈ ਜੀ। ਤੇ ਬਾਈ ਉਹ ਕਿਉਂ ਡਿੱਗ ਗਈ ਟਾਇਲ ਇੱਕ?
ਉਹ ਬਈ ਕੈਮੀਕਲ ਮਾੜਾ ਸੀ।
ਕੈਮੀਕਲ ਮਾੜਾ ਹੋਊਗਾ ਨਾ, ਇਹਦਾ ਮਤਲਬ ਧਿਆਨ ਰੱਖਣਾ ਚਾਹੀਦਾ ਨਾ ਜਦੋਂ ਆਪਾਂ ਲਾਉਣੇ ਆ ਵੀ ਕੋਈ ਵੀ ਚੀਜ਼ ਹੈ ਨਾ, ਉਦੋਂ ਮਾੜੀ ਮੋਟੀ ਵੀ ਉਹ ਨਾ ਕਰੇ, ਪਤਾ ਕਰਕੇ ਪੂਰਾ ਫਿਰ ਲੈਣਾ ਚਾਹੀਦਾ ਮਟੀਰੀਅਲ ਹੈ ਨਾ ਕੋਈ ਵੀ ਹੈ।
ਹਾਂ। ਬਾਕੀ ਉਹ ਹੀ ਡਿੱਗੀ ਆ ਬਈ, ਬਾਕੀ ਤਾਂ ਸਾਰੀਆਂ ਵਧੀਆ ਨੇ, ਇਕੱਲੀ ਉਹੀ ਆ।
ਬਾਕੀ ਵਧੀਆ। ਅੱਛਾ, ਇਕੱਲੀ ਉਹੀ ਡਿੱਗੀ ਹੈਗੀ। ਠੀਕ ਹੈ, ਠੀਕ ਆ। ਹੁਣ ਤਾਂ ਚਲ ਆਇਆ ਤੇਰਾ ਕੰਮ ਪਿਆ ਹੈ ਨਾ, ਕਰਵਾ ਲਓਗੇ ਤੁਸੀਂ, ਪਰ ਇੱਕ ਵਾਰ ਜਦੋਂ ਵੀ ਕਿਤੇ ਆਪਾਂ ਟਾਇਲ ਚੜਾਉਣੀ ਆ ਕੋਠੀ ਦੇ ਉੱਪਰ ਕਿਸੇ ਵੀ, ਪੂਰੇ ਧਿਆਨ ਨਾਲ ਚੜਾਉਣੀ ਚਾਹੀਦੀ ਹੈ ਨਾ ਬਈ, ਵਧੀਆ ਮਟੀਰੀਅਲ ਲੈ ਕੇ ਵੀ ਕੱਲ੍ਹ ਨੂੰ ਮਤਲਬ ਤਸੱਲੀ ਲੈਣੀ ਚਾਹੀਦੀ ਹੈ ਕੈਮੀਕਲ ਵਾਲੇ ਤੋਂ ਵੀ ਲਹੇ ਨਾ ਟਾਇਲ।
ਹਾਂ ਵੀ, ਉਹ ਤਾਂ ਕਰਵਾ ਲਾਂ ਇਹਦਾ। ਹਾਂ। ਹਾਂ ਬਈ।
ਸਹੀ ਗੱਲ ਆ ਬਈ, ਜ਼ਰੂਰੀ ਹੁੰਦੀਆਂ ਇਹ ਚੀਜ਼ਾਂ ਹਨਾ, ਮੇਨ ਹੁੰਦੀਆਂ ਨੇ। ਸੋ ਬਾਈ ਮਗਰ ਵੀ ਬੜਾ ਹੈਗਾ ਥੋੜਾ, ਉਹ ਵੀ ਦਿਖਾ ਦਿਓ। ਓਪਨ ਏਰੀਆ ਰੱਖਿਆ ਹੋਇਆ ਜੋ ਕਿ ਬੈਕ ਸਾਈਡ ਤੇ ਆ ਵੇਖ ਸਕਦੇ ਹੋ ਤੁਸੀਂ, ਤੇ ਪੌੜੀ ਚੜਾਈ ਹੋਈ ਆ ਉੱਪਰ। ਉੱਪਰ ਬਾਈ ਟੈਂਕੀ ਦਾ ਏਰੀਆ ਹੀ ਹੈ ਇਕੱਲਾ?
ਹਾਂ, ਇਕੱਲੀ ਟੈਂਕੀ ਦੀ ਹੈ ਬਈ।
ਠੀਕ ਹੈ ਜੀ। ਤੇ ਵਿੱਚ ਇਹ ਪੀਸ ਬਾਈ ਡਿਜ਼ਾਈਨਿੰਗ ਹੈ?
ਹਾਂ, ਇਹ ਡਿਜ਼ਾਈਨਿੰਗ ਆ।
ਠੀਕ ਹੈ, ਠੀਕ ਹੈ ਜੀ। ਤਿੰਨ ਤਿੰਨ ਪੀਸ ਪਾਏ ਹੋਏ ਨੇ ਹਨਾ ਜੀ। ਬਾਈ ਇੱਕ ਗੱਲ ਹੋਰ, ਆਪਣੀ ਇਹ ਕੋਠੀ ਪੱਚੀ ਸੌ ਸਕੁਅਰ ਫੁੱਟ ਬਣੀ ਹੋਈ ਹੈਗੀ ਤੇ ਬਈ ਆਪਣੇ ਆਈਡੀਆ ਕਿੰਨਾ ਕੁ ਪੈਸੇ ਲੱਗੇ ਹੋਣਗੇ? ਆਈਡੀਆ ਜ਼ਰੂਰ ਦੇ ਦਿਓ ਸਾਨੂੰ ਜੀ।
ਆਈਡੀਆ ਵੀ ਤੇਈ ਕੁ ਲੱਖ ਰੁਪਇਆ ਲੱਗ ਗਿਆ।
ਤੇਈ ਕੁ ਲੱਖ ਰੁਪਇਆ।
ਹਾਂ।
ਤੇ ਵੀ ਜਿੰਨਾ ਕੁ ਆਪਣਾ ਕੰਮ ਹੋ ਗਿਆ, ਵੀ ਟਾਇਲ ਵਗੈਰਾ ਲੱਗ ਗਈ ਤੁਹਾਡੇ, ਮੈਨੂੰ ਲੱਗਦਾ ਤੇਲ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਬਈ ਨਿਉ ਵਾਲੀ ਡੂੰਘੀ ਆਈ ਆ ਹਨਾ, ਉਹਦੇ ਨਾਲ ਵੀ ਫਰਕ ਪਿਆ।
ਹਾਂ, ਜਿੰਨਾ ਕੁ ਆਪਣਾ ਹੋ ਗਿਆ। ਹਾਂ ਬਈ।
ਤੇ ਇੱਟ ਕੁਛ ਤੁਹਾਡੇ ਕੋਲੇ ਪੁਰਾਣੀ ਸੀ ਤਾਂ ਬਚਤ ਰਹਿ ਗਈ, ਜੇਕਰ ਇੱਟ ਉਹ ਨਵੀਂ ਪਾਉਣੀ ਹੁੰਦੀ ਪੰਜ ਚਾਰ ਲੱਖ ਤੇਰਾ ਹੋਰ ਲੱਗ ਜਾਣਾ ਸੀ ਹਨਾ, ਤੀਹ ਦੇ ਲਈ ਆ ਜਾਂਦੀ।
ਹਾਂ ਫਿਰ, ਹਾਂ ਬਈ, ਫਿਰ ਤੀਹ ਕੁ ਦੇ ਲਵੇ ਵਗ ਜਾਂਦਾ।
ਠੀਕ ਹੈ ਜੀ। ਸੋ ਦੋਸਤੋ, ਵੀਰ ਦੇ ਕਹਿਣ ਮੁਤਾਬਕ ਪੱਚੀ ਕਿੰਨੇ ਵੀਰੇ? ਪੱਚੀ ਤੇਈ ਤੇਈ ਤੋਂ ਪੱਚੀ ਲੱਖ ਰੁਪਇਆ।
ਪੱਚੀ ਸੌ। ਹਾਂ ਬਈ।
ਠੀਕ ਹੈ ਜੀ, ਤੇਈ ਤੋਂ ਪੱਚੀ ਲੱਖ ਰੁਪਇਆ ਲੱਗਾ ਸੀ। ਪੱਚੀ ਸੌ ਸਕੁਅਰ ਫੁੱਟ ਦੀ ਕੋਠੀ ਹੈ ਇਹ। ਇੰਟੀਰੀਅਰ ਦਾ, ਪੇਂਟ ਦਾ ਤੇ ਉੱਪਰ ਪੀਓਪੀ ਦਾ ਕੰਮ ਰਹਿੰਦਾ ਦੋਸਤੋ। ਜਿੰਨਾ ਕੰਮ ਹੋ ਚੁੱਕਾ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।